ਪੱਤਰਕਾਰ ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜ੍ਹੇ ਹਾਂ ਘੱਗੇ, ਜਿੱਥੇ ਕਿ ਭਾਰਤੀ ਕਿਸਾਨ ਏਕਤਾ ਯੂਨੀਅਨ ਵੱਲੋਂ ਅੱਜ 15 ਅਗਸਤ ਵਾਲੇ ਦਿਨ ਜੋ ਟਰੈਕਟਰ ਮਾਰਚ ਕੱਢਿਆ ਜਾਏਗਾ, ਜਿੱਥੇ ਕਿ ਆਪਣੇ ਨਾਲ ਵਿੱਚ ਕਾਫੀ ਜਥੇਬੰਦੀਆਂ ਜੁੜੀਆਂ ਹੋਈਆਂ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਪਣੇ ਵਿੱਚ ਜਥੇਬੰਦੀਆਂ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ 15 ਅਗਸਤ ਵਾਲੇ ਦਿਨ ਜੋ ਟਰੈਕਟਰ ਮਾਰਚ ਜੋ ਕੱਢਣ ਜਾ ਰਹੇ ਹੈ, ਇਹਦੇ ਕੀ ਕਾਰਨ ਨੇ ਟਰੈਕਟਰ ਮਾਰਚ ਕੱਢਣ ਦੇ? ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ।
ਸਰ, ਅੱਜ 15 ਅਗਸਤ ਵਾਲੇ ਦਿਨ ਆਪਾਂ ਨੇ ਟਰੈਕਟਰ ਮਾਰਚ ਜੋ ਕੱਢਣ ਜਾ ਰਹੇ ਹਾਂ, ਕੀ ਕਾਰਨ ਨੇ ਜੀ ਉਹਦੇ?
ਇਹਦੇ ਕਾਰਨ ਕਈ ਨੇ ਮੈਡਮ। ਇੱਕ ਤੇ ਸਰਕਾਰਾਂ ਜਿਹੜੀਆਂ ਮਿਲ ਕੇ ਧੱਕਾ ਕਰ ਰਹੀਆਂ ਨੇ ਕਿਸਾਨਾਂ ਨਾਲ। ਇਹ ਸਰਕਾਰਾਂ ਨਿੱਤ ਪ੍ਰਤੀ ਧੱਕਾ ਕਰਦੀਆਂ ਨੇ। 750 ਕਿਸਾਨ ਸਾਡੇ ਪਹਿਲਾਂ ਚੜ੍ਹਾਈ ਕਰ ਗਏ ਸੀ ਦਿੱਲੀ ਮੋਰਚੇ 'ਚ। 500-600 ਕਿਸਾਨ ਸਾਡੇ ਹੁਣ ਵੀ ਜ਼ਖਮੀ ਹੋ ਗਏ। ਸ਼ੁਭਕਰਨ ਸਾਡਾ ਮਾਰਿਆ ਗਿਆ ਤੇ ਜਿਹੜੇ ਗੋਲੀਆਂ ਮਾਰਨ ਵਾਲੇ ਨੇ, ਉਹਨਾਂ ਨੂੰ ਇਹ ਸਰਕਾਰਾਂ ਸਨਮਾਨਿਤ ਕਰਦੀਆਂ ਨੇ ਤੇ ਸਾਨੂੰ ਗੋਲੀਆਂ ਮਾਰਦੀਆਂ ਨੇ। ਜਿਸ ਤਰ੍ਹਾਂ ਕਿ ਅਸੀਂ ਕਿਸੇ ਹੋਰ ਦੇਸ਼ ਦੇ ਨਾਗਰਿਕ ਹੋਈਏ, ਇਸ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਦਿੱਲੀ ਜਾਣ ਦਾ ਸਾਡਾ ਵੀ ਹੱਕ ਹੈ, ਕਿਉਂਕਿ ਅਸੀਂ ਆਪਣੇ ਦੁੱਖ ਦੱਸਣੇ ਚਾਹੁੰਦੇ ਹਾਂ ਵੀ ਕਿਸਾਨ ਨੂੰ, ਮਜ਼ਦੂਰ ਨੂੰ ਆਹ ਦੁੱਖ ਹੈ, ਪਰ ਇਹ ਸਾਡੀ ਸੁਣਦੀਆਂ ਨਹੀਂ ਸਰਕਾਰਾਂ ਹੈਗੀਆਂ। ਸਰਕਾਰਾਂ ਸੁਣਨ ਕਿਵੇਂ? ਵੱਡੇ ਘਰਾਣਿਆਂ ਦੇ ਥੱਲੇ ਆਈਆਂ ਹੋਈਆਂ ਨੇ ਸਰਕਾਰਾਂ, ਅਡਾਨੀਆਂ ਅੰਬਾਨੀਆਂ ਦੇ ਕਬਜ਼ੇ ਵਿੱਚ ਨੇ, ਬਾਂਹ ਮਰੋੜੀ ਹੋਈ ਹੈ ਪ੍ਰਧਾਨ ਮੰਤਰੀ ਦੀ। ਇਸ ਕਰਕੇ ਇਹਨਾਂ ਸਰਕਾਰਾਂ ਦਾ ਅਸੀਂ ਅੱਜ ਪੁਤਲਾ ਵੀ ਫੂਕਾਂਗੇ, ਕਾਪੀਆਂ ਵੀ ਬਿੱਲ ਦੀਆਂ ਸਾੜਾਂਗੇ, ਜਿਹੜਾ 2023 ਬਿੱਲ ਆਇਆ ਹੈ, ਉਹਦੀਆਂ ਕਾਪੀਆਂ ਵੀ ਅਸੀਂ ਸਾੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਵਿੱਚ ਹੋਰ ਵੀ ਪ੍ਰਧਾਨ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਹੈ ਜੀ ਆਪਣਾ?
ਗੁਰਮੇਲ ਸਿੰਘ ਜੀ।
ਠੀਕ ਹੈ, ਜੋ ਆਪਣੇ 15 ਅਗਸਤ ਵਾਲੇ ਦਿਨ ਆਪਾਂ ਜੋ ਟਰੈਕਟਰ ਮਾਰਚ ਕੱਢਣ ਜਾ ਰਹੇ ਹਾਂ ਇਹ ਕਿਉਂ ਕੱਢਣ ਜਾ ਰਹੇ ਹਾਂ ਆਪਾਂ?
ਜੀ। ਇਹ ਕੱਢਣ ਜੀ ਇਸ ਕਰਕੇ ਜਾ ਰਹੇ ਹਾਂ ਵੀ ਜੋ ਵੀ ਕੋਈ ਭਾਰਤ ਦਾ ਬੰਦਾ ਆਵਾਜ਼ ਉਠਾਉਂਦਾ ਆਪਣੇ ਹੱਕਾਂ ਦੇ ਲਈ, ਸਰਕਾਰ ਉਸ ਤੇ ਭਾਰੂ ਪਾ ਕੇ ਕਾਨੂੰਨ ਬਣਾਉਣ ਜਾ ਰਹੀ ਹੈ ਵੀ ਕੋਈ ਵੀ ਬੰਦਾ ਆ ਕੇ ਆਪਦਾ ਸੰਘਰਸ਼ ਨਾ ਲੜ ਸਕੇ ਤੇ ਉਹ ਤੇ ਕਾਰਵਾਈ ਵੱਡੀ ਤੋਂ ਵੱਡੀ ਕਰੇ ਜੇ ਕੋਈ ਆ ਕੇ ਆਪਦਾ ਕਿੰਤੂ ਪਰੰਤੂ ਕਰਦਾ ਹੈ। ਉਹਦੇ ਸੰਬੰਧ ਦੇ ਵਿੱਚ ਅੱਜ ਪਾਤੜਾਂ ਤਹਿਸੀਲ ਦੇ ਵਿੱਚ ਆ ਕਾਪੀਆਂ ਸਾੜੇ ਜਾਣਗੀਆਂ। ਜਿਹੜੇ ਕਿਸਾਨ ਬਾਰਡਰਾਂ ਤੇ ਬੈਠੇ ਨੇ, ਉਹਨਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਹਾਈ ਕੋਰਟ ਨੇ ਵੀ ਕਹਿਤਾ ਵੀ ਇਹ ਕਿਸਾਨਾਂ ਨੂੰ ਨਾ ਰੋਕੋ, ਆਪਣੇ ਸ਼ਾਂਤਮਈ ਪ੍ਰੋਟੈਸਟ ਕਰਨੇ ਨੇ ਤੇ ਉਹਨਾਂ ਨੂੰ ਅੱਗੇ ਜਾਣ ਦਿਓ। ਤੋ ਸਰਕਾਰਾਂ ਇਸ ਕੰਮ ਤੋਂ ਬਾਜ਼ ਨਹੀਂ ਆ ਰਹੀਆਂ, ਖਿਲਾਫ ਚੱਲ ਰਹੇ ਨੇ ਕਿਸਾਨਾਂ ਮਜ਼ਦੂਰਾਂ ਦੇ, ਵੀ ਜੋ ਵੀ ਕੋਈ ਹੱਕ ਮੰਗਦਾ ਹੈ, ਉੱਥੇ ਲਾਠੀਆਂ ਤੇ ਗੋਲੀਆਂ ਵਰ੍ਹਾਈਆਂ ਜਾਂਦੀਆਂ ਨੇ।
ਤੇ ਦੂਜੀ ਗੱਲ ਇਹ ਵੀ ਕਹਿੰਦੇ ਨੇ ਕਿ 15 ਅਗਸਤ ਵਾਲੇ ਦਿਨ ਆਪਣਾ ਦੇਸ਼ ਆਜ਼ਾਦ ਹੋਇਆ ਸੀ, ਕੀ ਤੁਹਾਨੂੰ ਲੱਗਦਾ ਹੈ ਕਿ ਵਾਕਈ ਆਹ ਹਾਲਾਤ ਦੇਖ ਕੇ ਵੀ ਦੇਸ਼ ਆਜ਼ਾਦ ਹੋਇਆ ਹੈ?
ਨਹੀਂ ਮੈਡਮ ਜੀ, ਇਹ ਦੇਖ ਲਓ ਤੁਸੀਂ, ਆਜ਼ਾਦੀ ਦੇਖ ਲਓ। ਗੋਲੀਆਂ ਮਾਰੀਆਂ ਜਾ ਰਹੀਆਂ ਨੇ ਨੌਜਵਾਨਾਂ ਦੇ, ਬਜ਼ੁਰਗਾਂ ਦੇ ਕੁੱਟੇ ਮਾਰੇ ਜਾ ਰਹੇ ਨੇ ਬਾਰਡਰਾਂ ਤੇ, ਟਰੈਕਟਰ ਭੰਨੇ ਜਾ ਰਹੇ ਨੇ। ਅਸੀਂ ਆਜ਼ਾਦੀ ਕਹਿੰਦੇ, ਸਾਨੂੰ ਤਾਂ ਇਦੋਂ ਅੰਗਰੇਜ਼ ਚੰਗੇ ਸੀ ਇਹ ਮਾੜੀਆਂ ਸਰਕਾਰਾਂ ਨਾਲੋਂ। ਸਾਨੂੰ ਕੋਈ ਆਜ਼ਾਦੀ ਨਹੀਂ, ਅਸੀਂ ਤਾਂ ਉਹੀ ਨਰਕ ਦੀ ਜ਼ਿੰਦਗੀ ਜੀ ਰਹੇ ਹਾਂ। ਆਜ਼ਾਦੀ ਸਰਕਾਰਾਂ ਦੇ ਵਾਸਤੇ ਆਈ ਹੋਣੀ, ਪਰ ਸਾਡੇ ਲੋਕਾਂ ਦੇ ਵਾਸਤੇ ਨਹੀਂ ਆਈ।
ਠੀਕ ਹੈ, ਤੇ ਤੁਸੀਂ ਅੱਜ ਫਿਰ ਸਰਕਾਰਾਂ ਨੂੰ ਕੀ ਰੋਸ ਆਪਣਾ ਪ੍ਰਦਰਸ਼ਨ ਕਰੋਗੇ, ਕਿ ਸਰਕਾਰਾਂ ਨੂੰ ਫਿਰ ਕੀ ਤੁਸੀਂ ਅਪੀਲ ਕਰਦੇ ਹੋ, ਕੀ ਉਹਨਾਂ ਤੋਂ ਮੰਗ ਕਰਦੇ ਹੋ?
ਮੰਗ ਤਾਂ ਇਹ ਕਰਨੀ ਚਾਹੁੰਦੇ ਅਸੀਂ, ਆਪਣੇ ਹੱਕ ਮੰਗਦੇ ਸਰਕਾਰਾਂ ਤੋਂ।
ਠੀਕ ਹੈ।
ਸਰਕਾਰ ਸਾਨੂੰ ਨਾ ਕੁਝ ਦੇ ਸਕਦੀ ਹੈ, ਸਾਡਾ ਤਾਂ ਇੱਕ ਵਾਹਿਗੁਰੂ ਰਾਖਾ ਹੈ।
ਅਸੀਂ ਤਾਂ ਇਹ ਕਹਿਣਾ ਵੀ ਸਾਡੇ ਜਿਹੜੇ ਹੱਕ ਨੇ ਸਾਨੂੰ ਉਹ ਮਿਲਣੇ ਚਾਹੀਦੇ ਨੇ, ਐਮਐਸਪੀ ਕਾਨੂੰਨ ਬਣਨੇ ਚਾਹੀਦੇ ਨੇ, ਸਾਨੂੰ ਦਿੱਲੀ ਜਾਣ ਤੋਂ ਨਾ ਰੋਕਿਆ ਜਾਵੇ। ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਕਾਪੀਆਂ ਸਾੜ ਰਹੇ ਹਾਂ ਸਰਕਾਰ ਦੇ ਖਿਲਾਫ। ਕੁਝ ਪਹਿਲਾ ਦਿਨ ਹੋ ਗਏ ਪੁਤਲਾ ਵੀ ਸਾੜਾ ਸੀ ਮੋਦੀ ਸਰਕਾਰ ਦਾ। ਸਾਨੂੰ ਇਹ ਰੋਸ ਹੈ ਪੂਰਾ ਸਰਕਾਰ ਤੇ।
ਠੀਕ ਹੈ ਜੀ। ਕੀ ਨਾਂ ਜੀ ਆਪਣਾ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਟਰੈਕਟਰ ਮਾਰਚ ਅੱਜ ਕੱਢਣ ਜਾ ਰਹੇ ਹਾਂ 15 ਅਗਸਤ ਨੂੰ, ਇਹ ਕਾਨੂੰਨ ਜਿਹੜੇ ਆਪਣੇ ਖਿਲਾਫ ਜਿਹੜੇ ਮਤਲਬ ਦੋਸ਼ੀ ਨੇ ਉਹਨਾਂ ਨੂੰ ਸਨਮਾਨਿਤ ਕਰਿਆ ਜਾ ਰਿਹਾ, ਉਹਦੇ ਵਿਰੋਧ 'ਚ ਜਾ ਰਹੇ ਹਾਂ ਅਸੀਂ। ਅੱਛਾ। ਜਿੰਨੇ ਵੀ ਆਪਦੇ ਉਹ ਨੇ ਉਹ ਰੱਖਾਂਗੇ ਅਸੀਂ। ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਵਿੱਚ ਵੀਰ ਜੀ ਹੁਣੀ ਵੀ ਮੌਜੂਦ ਨੇ ਜੋ ਟਰੈਕਟਰ ਚਲਾ ਕੇ ਅੱਜ ਘੱਗੇ ਤੋਂ ਪਾਤੜਾਂ ਤੱਕ ਟਰੈਕਟਰ ਮਾਰਚ ਕੱਢ ਰਹੇ ਨੇ। ਉਹਨਾਂ ਦੇ ਕੀ ਕਾਰਨ ਨੇ ਟਰੈਕਟਰ ਮਾਰਚ ਕੱਢ ਰਹੇ ਨੇ, ਆਪਾਂ ਵੀਰ ਜੀ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਂ ਹੈ ਆਪਣਾ?
ਜਗਤਾਰ ਸਿੰਘ ਜੀ।
ਠੀਕ ਹੈ ਵੀਰ ਜੀ, ਲੋਕਲ ਘੱਗੇ ਤੋਂ ਹੀ ਹੋ ਤੁਸੀਂ?
ਹਾਂਜੀ, ਹਾਂਜੀ।
ਠੀਕ ਹੈ, ਜੋ ਅੱਜ ਟਰੈਕਟਰ ਮਾਰਚ ਤੁਸੀਂ ਕੱਢਣ ਜਾ ਰਹੇ ਹੋ ਤੇ ਕੀ ਕਾਰਨ ਨੇ?
ਇਹਦੇ ਜੀ ਮੋਦੀ ਨੇ ਜਿਹੜੇ ਤਿੰਨ ਕਾਨੂੰਨ, ਕਾਲੇ ਕਾਨੂੰਨ ਦੀਆਂ ਕਾਪੀਆਂ ਸਾੜਨ ਜਾ ਰਹੇ ਹਾਂ ਅਸੀਂ।
ਅੱਛਾ।
ਜੋ ਆਪਣੇ ਨੌਜਵਾਨਾਂ ਨਾਲ ਤਸ਼ੱਦਦ ਹੋਇਆ ਹੈ, ਗੋਲੀਆਂ ਚਲਾਈਆਂ ਨੇ, ਟਰੈਕਟਰ ਭੰਨੇ ਨੇ, ਉਹਦੇ ਵਿਰੋਧ ਦੇ ਵਿੱਚ ਅਸੀਂ ਮੋਦੀ ਦੇ ਖਿਲਾਫ, ਸਰਕਾਰ ਦੇ ਖਿਲਾਫ ਮਾਰਚ ਕੱਢ ਰਹੇ ਹਾਂ।
ਠੀਕ ਹੈ।
ਦੂਜੇ ਨੰਬਰ ਤੇ ਜੋ ਅਫਸਰਾਂ ਨੇ ਗੋਲੀਆਂ ਚਲਾਈਆਂ ਨੇ ਸਾਡੇ ਨੌਜਵਾਨਾਂ ਤੇ, ਕਿਸਾਨਾਂ ਤੇ, ਤੇ ਉਹਨਾਂ ਨੂੰ ਸਨਮਾਨਿਤ ਕਰਨਗੇ ਅਫਸਰਾਂ ਨੂੰ, ਉਹਦੇ ਵਿਰੋਧ ਦੇ ਵਿੱਚ ਅਸੀਂ ਟਰੈਕਟਰ ਮਾਰਚ।
ਠੀਕ ਹੈ, ਠੀਕ ਹੈ। ਉਹ ਤੂੰ ਵਿੱਚ ਬੋਲੀ ਜਾਂਦਾ, ਪਤਾ ਬੋਲੀ ਜਾਂਦਾ ਵਿੱਚ।